ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਪਤਾ, ਸ਼੍ਰੀ ਤਰਨਤਾਰਨ ਸਾਹਿਬ ਇਲਾਕਾ ਤਹਿਸੀਲ ਪੱਟੀ ਦੇ ਵਿੱਚ ਇਹ ਸੇਵਾਵਾਂ ਚੱਲ ਰਹੀਆਂ ਨੇ ਜੀ। ਤਿੰਨ ਪਿੰਡਾਂ ਨੂੰ ਗੋਦ ਲਿਆ ਗਿਆ ਸੀਗਾ ਜੀ। ਤਿੰਨ ਪਿੰਡਾਂ ਨੂੰ ਗੋਦ ਲੈ ਕੇ ਪ੍ਰੋਪਰ ਜਿਹੜਾ ਪੱਧਰ ਕਰਕੇ ਬਿਜਾਈ ਕੀਤੀ ਜਾ ਰਹੀ ਹੈ ਜੀ। ਅਸੀਂ ਧੰਨਵਾਦੀ ਹਾਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਦੇ, ਜੋ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਨੂੰ ਇੰਨੀ ਸਪੋਰਟ ਕੀਤੀ ਸੰਗਤਾਂ ਨੇ ਵੱਖ-ਵੱਖ ਥਾਵਾਂ ਤੋਂ ਆ ਕੇ। ਔਰ ਤਿੰਨ ਪਿੰਡ ਜਦੋਂ ਗੋਦ ਲਏ ਸੀ ਜੀ, ਤਾਂ ਸਾਡਾ ਮਨੋਬਲ ਵੀ ਟੁੱਟਦਾ ਸੀ ਕਿਸੇ ਪਲ ਲਈ, ਜਦੋਂ ਸਾਨੂੰ ਸੰਗਤ ਕਹਿੰਦੀ ਸੀ ਵੀ ਭਾਈ ਇਹ 350 ਕਿੱਲਾ ਥੋਤੋਂ ਸਾਲ 'ਚ ਪੱਧਰ ਨਹੀਂ ਹੋਣਾ, ਤਾਂ ਉਦੋਂ ਸਾਡਾ ਵੀ ਕਿਤੇ ਨਾ ਕਿਤੇ ਮਨੋਬਲ ਟੁੱਟਦਾ ਸੀ। ਪਰ ਉਸ ਅਕਾਲ ਪੁਰਖ ਵਾਹਿਗੁਰੂ ਤੇ ਇੰਨਾ ਕੁ ਯਕੀਨ ਸੀਗਾ, ਸੰਗਤਾਂ ਤੇ ਵਿਸ਼ਵਾਸ ਸੀਗਾ ਵੀ ਸੰਗਤਾਂ ਜ਼ਰੂਰ ਸਹਿਯੋਗ ਕਰਨਗੀਆਂ ਨਾਲ। ਤੇ ਅੱਜ ਅਸੀਂ 80% ਕੰਮ ਜਿਹੜਾ ਮੁਕੰਮਲ ਕਰ ਲਿਆ ਤਿੰਨੇ ਪਿੰਡਾਂ ਦਾ ਜੀ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਨੂੰ, ਅਸੀਂ ਚੌਥਾ ਪਿੰਡ ਵੀ ਗੋਦ ਲੈਣ ਲੱਗੇ ਹਾਂ ਜੀ, ਤੁਹਾਡੀ ਸਪੋਰਟ ਚਾਹੀਦੀ ਹੈ ਜੀ। ਤੇ ਸਾਡੇ ਕੋਲੇ ਵੱਖ-ਵੱਖ ਥਾਵਾਂ ਤੋਂ ਟਰੈਕਟਰ ਆਏ ਨੇ ਜੀ। ਅੱਜ 35 ਤੋਂ ਲੈ ਕੇ 40 ਟਰੈਕਟਰਾਂ ਦੇ ਵਿੱਚ ਵਿੱਚ ਡੀਜ਼ਲ ਪਾਇਆ ਗਿਆ ਜੀ। ਵੱਖ-ਵੱਖ ਥਾਵਾਂ ਤੇ ਵੱਖ-ਵੱਖ ਕਿਸਾਨਾਂ ਦੇ ਖੇਤਾਂ ਦੇ ਵਿੱਚ ਟਰੈਕਟਰ ਚੱਲ ਰਹੇ ਨੇ ਜੀ। ਅਸੀਂ ਦੱਸਣਾ ਚਾਹੁੰਦੇ ਹਾਂ, ਪਿਛਲੇ 2 ਮਹੀਨਿਆਂ ਤੋਂ ਲਗਾਤਾਰ ਸੇਵਾਵਾਂ ਜਾਰੀ ਨੇ ਜੀ। ਹਰ ਰੋਜ਼ 1500, 1600 ਲੀਟਰ ਡੀਜ਼ਲ ਪੈਣਾ ਹੀ ਪੈਣਾ ਟਰੈਕਟਰਾਂ 'ਚ। ਜੇ ਆਪਾਂ ਹੁਣ ਪਿਛਲੇ 2-3 ਦਿਨ ਦੀ ਗੱਲ ਕਰੀਏ ਤਾਂ ਹੁਣ 1500, 1800 ਲੀਟਰ ਦੇ ਕਰੀਬ ਤੇਲ ਪੈ ਰਿਹਾ ਜੀ। ਤੇ ਅੱਜ ਦੀ ਸੇਵਾ ਜਮਨਾ ਨਗਰ ਤੋਂ ਸੰਗਤ ਆ ਜੀ, ਉਹਨਾਂ ਨੇ ਕੀਤੀ। ਐਦਾਂ ਮਤਲਬ ਸੰਗਤਾਂ ਨੇ ਸਹਿਯੋਗ ਕੀਤਾ ਜੀ। ਤੇ ਸਾਡੇ ਕੋਲੇ ਵੀਰ ਹੋਣੀ ਟਰੈਕਟਰ ਲੈ ਕੇ ਪਹੁੰਚੇ ਨੇ ਪਿੰਡ ਬਡਾਲਾ ਕਲਾਂ ਨੇੜੇ ਰਈਏ ਤੋਂ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਟਰੈਕਟਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਜਿੰਨਾ ਜਦੋਂ ਰੂਹ ਬੰਦੇ ਦੀ ਸੱਚੀ ਹੁੰਦੀ ਆ ਸੇਵਾ ਲਈ, ਤਾਂ ਬੰਦਾ ਜ਼ੋਰ ਵੱਧ ਮਾਰਦਾ ਤੇ ਕੰਮ ਵੀ ਵੱਧ ਨਿਬੇੜ ਕੇ ਦਿੰਦਾ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਵੀਰਾਂ ਦਾ। ਵੀਰੇ, ਆਪ ਜੀ ਦਾ ਐਡਰੈਸ ਮਤਲਬ?
ਪਿੰਡ ਬਡਾਲਾ ਕਲਾਂ ਜੀ, ਬਾਬਾ ਬਕਾਲਾ ਸਾਹਿਬ ਲਾਗੇ।
ਠੀਕ ਹੈ ਵੀਰੇ। ਆਪ ਜੀ ਮਤਲਬ ਦੱਸਿਆ ਵੀ ਸੰਤ ਮਹਾਂਪੁਰਸ਼ਾਂ ਦੇ ਪਰਿਵਾਰ ਚੋਂ ਆ ਜੀ, ਉਹ ਮਤਲਬ ਜ਼ਰੂਰ ਦੱਸਿਓ।
ਬਾਬਾ ਬਿਸ਼ਨ ਸਿੰਘ ਦੇ ਪਰਿਵਾਰ ਚ, ਬਾਬਾ ਮੱਖਣ ਸਿੰਘ ਤਰਨਾ ਦਲ।
ਠੀਕ ਹੈ ਜੀ, ਠੀਕ ਹੈ ਜੀ।
ਦੋਵੇਂ ਸਾਡੇ ਪਰਿਵਾਰ ਚੋਂ ਆ ਜੀ।
ਅੱਛਾ, ਠੀਕ ਹੈ, ਠੀਕ ਹੈ। ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ ਹੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ। ਨਾਲ ਸਾਡੇ ਨਾਲ ਰਾੜਾ ਸਾਹਿਬ ਤੋਂ ਬੜੇ, ਤੁਸੀਂ ਸਾਰੇ ਜਾਣਦੇ ਹੋ ਦੁਨੀਆ ਦੇ ਵਿੱਚ ਪ੍ਰਸਿੱਧ ਜਿਹੜੀ ਜਗ੍ਹਾ ਹੈ ਨਾ, ਸੰਤ ਬਾਬਾ ਈਸਰ ਸਿੰਘ ਮਹਾਰਾਜ, ਜਿਨ੍ਹਾਂ ਨੇ ਦੁਨੀਆ ਨੂੰ ਤਾਰ ਤਾ ਕੇ ਬ੍ਰਹਮ ਗਿਆਨੀ ਹੋਏ, ਤੇ ਰਾੜਾ ਸਾਹਿਬ ਦੀ ਸੰਗਤ ਵੀ ਸੇਵਾ ਕਰਨ ਆਈ ਹੈ ਸਾਡੇ ਨਾਲ, ਸੰਸਥਾ ਦੇ ਨਾਲ ਜੁੜੇ ਹੋਏ ਨੇ ਪੱਕੇ ਤੌਰ ਤੇ। ਤੇ ਆਪ ਜੀ ਦਾ ਧੰਨਵਾਦ ਦੇਸ਼ ਵਿਦੇਸ਼ ਬੈਠੀਆਂ ਸੰਗਤਾਂ ਦਾ, ਕਿਉਂਕਿ ਇਹ ਕਾਰਜ ਬਹੁਤ ਵੱਡਾ ਸੀਗਾ ਜੀ। ਔਰ ਤਿੰਨੇ ਪਿੰਡਾਂ ਦੇ ਵਿੱਚ ਪੈਲੀਆਂ ਨੂੰ ਪੱਧਰ ਕਰਕੇ ਪ੍ਰੋਪਰ ਬਿਜਾਈ ਕੀਤੀ ਜਾ ਰਹੀ ਹੈ ਜੀ। ਖਾਦ ਬੀਜ ਪ੍ਰੋਪਰ ਵੰਡਿਆ ਗਿਆ ਜੀ। ਅਤੇ ਅਸੀਂ ਦੱਸਣਾ ਚਾਹੁੰਦੇ, ਜਿਹੜਾ ਖਾਦ ਬੀਜ ਆ, ਉਹ ਆਪਾਂ ਤਿੰਨ ਪਿੰਡਾਂ ਨੂੰ ਹੋਰ ਵੀ ਵੰਡ ਰਹੇ ਹਾਂ। ਮਤਲਬ ਤੂਤ ਪਿੰਡ ਨੂੰ ਵੀ ਖਾਦ ਬੀਜ ਵੰਡ ਰਹੇ ਹਾਂ, ਮੁੱਠੇ ਵਾਲੀ ਨੂੰ ਵੀ ਵੰਡ ਰਹੇ ਹਾਂ, ਰਸੂਲਪੁਰ ਨੂੰ ਵੀ ਵੰਡ ਰਹੇ ਹਾਂ, ਦਰਿਆ ਤੋਂ ਪਰਲੇ ਪਾਸੇ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਵੀ ਖਾਦ ਬੀਜ ਵੰਡ ਰਹੇ ਹਾਂ। ਮਤਲਬ ਇੰਨੀ ਸਪੋਰਟ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਪਹੁੰਚੀ ਆ। ਤੇ ਅਸੀਂ ਛੇ ਪਿੰਡਾਂ ਨੂੰ ਖਾਦ ਬੀਜ ਦੀ ਜਿਹੜੀ ਸੇਵਾ ਨਿਭਾ ਰਹੇ ਹਾਂ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ।
ਅਤੇ ਅਸੀਂ ਪਿੰਡ ਤੂਤ ਤਹਿਸੀਲ ਪੱਟੀ ਗੁਰਦੁਆਰਾ ਸਾਹਿਬ ਦੇ ਵਿੱਚ ਸਾਡਾ ਪੜਾਅ ਜੀ। ਜਿਹੜੀ ਇਹ ਸੇਵਾ, ਬਹੁਤ ਵੀਰ ਪੁੱਛਦੇ ਨੇ ਵੀ ਕਿੰਨਾ ਕੁ ਲੰਬਾ ਸਮਾਂ ਇਹ ਸੇਵਾ ਚੱਲੂਗੀ। ਇੱਥੇ ਸੰਗਤ ਜੀ ਮਹੀਨਾ ਕੁ ਆਪਾਂ ਨੂੰ ਹੋਰ ਲੱਗ ਜਾਣਾ, ਕਿਉਂਕਿ ਆਪਾਂ ਚੌਥਾ ਪਿੰਡ ਗੋਦ ਲੈਣ ਲੱਗੇ ਆ। ਜੇ ਕੋਈ ਨੌਜਵਾਨ ਭੈਣ ਭਰਾ ਸਾਡੇ ਸ਼ੇਅਰ ਕਰਨ ਇਸ ਵੀਡੀਓ ਨੂੰ, ਉਹਨਾਂ ਨੌਜਵਾਨਾਂ ਤੱਕ ਵੀਡੀਓ ਪਹੁੰਚਾਉਣ ਜਿਹੜੇ ਟਰੈਕਟਰ ਲੈ ਕੇ ਆਉਣ, ਵੀ ਜਿਹੜੇ 2 ਦਿਨ ਲਈ, 4 ਦਿਨ ਲਈ, 5 ਦਿਨ ਲਈ ਟਰੈਕਟਰਾਂ ਦੀਆਂ ਸੇਵਾ ਜ਼ਰੂਰ ਆ, ਸਾਡੇ ਨਾਲ ਤਾਲਮੇਲ ਕਰਕੇ, ਤਾਂ ਜੋ ਆਪਾਂ ਜਿਹੜਾ ਪੈਲੀਆਂ ਨੂੰ ਜਲਦੀ ਪੱਧਰ ਕਰਕੇ ਜਲਦੀ ਬਿਜਾਈ ਕਰ ਸਕੀਏ। ਧੰਨਵਾਦ ਜੀ ਤੁਹਾਡਾ, ਸ਼ੇਅਰ ਕਰ ਦਿਓ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਆਪ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਆਪ ਜੀ ਨੇ ਇੰਨਾ ਸਹਿਯੋਗ ਕੀਤਾ ਇੱਥੇ ਆ ਕੇ, ਤੇ ਨਹੀਂ ਸਾਡੇ ਲਈ ਤਾਂ ਅਸੀਂ ਇੱਕ ਪਿੰਡ ਹੀ ਜਿਹੜਾ ਕਲੀਅਰ ਕਰ ਸਕਦੇ ਸੀ, ਅਸੀਂ ਤਿੰਨ ਪਿੰਡਾਂ ਦੀ ਸੇਵਾ ਨਿਭਾ ਗਏ, ਇਹ ਤੁਹਾਡੇ ਕਰਕੇ ਹੋਇਆ ਸੰਗਤ ਜੀ। ਹੁਣ ਚੌਥਾ ਪਿੰਡ ਜਿਹੜਾ ਉਹ ਵੀ ਅਸੀਂ ਜਲਦੀ ਹੀ ਅਨਾਉਂਸ ਕਰ ਦਾਂਗੇ ਜੀ ਵੀ ਉਹ ਕਿਹੜਾ ਪਿੰਡ ਹੋਊਗਾ ਤੇ ਕਿੰਨਾ ਰਕਬਾ ਹੋਊਗਾ ਜੀ। ਧੰਨਵਾਦ ਜੀ, ਸ਼ੇਅਰ ਕਰ ਦਿਓ, ਨੰਬਰ ਸਾਡਾ ਸਕਰੀਨ ਤੇ ਹੈਗਾ, ਆਪ ਜੀ ਜ਼ਰੂਰ ਆ ਕੇ ਦੇਖੋ ਇੱਕ ਵਾਰੀ ਵੀ ਕੰਮ ਕਿੰਨਾ ਰਹਿੰਦਾ, ਕੀ ਕੀ ਸਹਿਯੋਗ ਦੀ ਲੋੜ ਆ, ਸਹਿਯੋਗ ਜ਼ਰੂਰ ਕਰੋ ਜੀ।
ਕੰਮ ਤੇ ਬਾਬਾ ਜੀ ਬਹੁਤ ਲੰਮਾ ਚੌੜਾ ਜੇ ਤੇ ਸੇਵਾ ਬਹੁਤ ਲੱਗਣੀ ਹੈ, ਇਹ ਤੇ ਵੱਧ ਤੋਂ ਵੱਧ ਟਰੈਕਟਰ ਤੇ ਸੇਵਾ ਤੇਲ ਦੀ ਜਿਹੜੀ ਆਉਣੀ ਚਾਹੀਦੀ। ਕੰਮ ਅਸੀਂ ਇੱਥੇ ਵੇਖਿਆ ਹੋਣਾ ਆਣ ਕੇ, ਕੰਮ ਅਜੇ ਬਹੁਤ ਲੰਮਾ ਚੌੜਾ ਹੈ। ਬਾਕੀ ਸੇਵਾ ਤੁਹਾਡੀ ਬਹੁਤ ਹੈ ਜੀ, ਤੁਹਾਡੇ ਨਾਲ ਹੀ ਸਾਰੇ ਤੁਹਾਡਾ ਕਰਕੇ ਹੀ ਆਉਣ ਡਏ ਆ।
ਬਿਲਕੁਲ, ਗੁਰੂ ਸਾਹਿਬ ਕਿਰਪਾ ਕਰਦੇ ਨੇ ਵੀਰੇ।
ਬਿਲਕੁਲ, ਬਿਲਕੁਲ।
ਧੰਨਵਾਦ ਤੁਹਾਡਾ, ਤੁਸੀਂ ਵੀ ਆਏ ਹਨਾ ਡੋਲੂ ਕਰਾਹ ਲੈ ਕੇ ਵੀਰੇ, ਦਿਲੋਂ ਧੰਨਵਾਦ ਵੀਰੇ। ਠੀਕ ਆ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।